ਨਸ਼ਾ ਵੇਚਣ ਵਾਲਿਆਂ ਦੇ ਨਾਂ ਦੱਸੇ ਤੇ ਇਸ ਦੇ ਲਈ ਇਸੇ ਨੌਜਵਾਨ ਦੀ ਮਾਤਾ ਨੇ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀ ਸੀ। ਹਾਲਾਂਕਿ ਹੁਣ ਨਸ਼ੇ ਦਾ ਟੀਕਾ ਲਾਉਣ ਦੇ ਚਲਦੇ ਇੱਕ ਨੌਜਵਾਨ ਦੀ ਮੌਤ ਹੋ ਗਈ। ਤਰਨਤਾਰਨ ਦਾ ਪਿੰਡ ਸਬਰਾ, ਜਿੱਥੇ ਨੌਜਵਾਨ ਰਵੀ ਸਿੰਘ ਦੀ ਟੀਕਾ ਲਾਉਣ ਦੇ ਦੌਰਾਨ ਮੌਤ ਹੋਈ ਹੈ ਤੇ ਇਸ ਸੰਬੰਧੀ ਉਸਦੇ ਪਿਤਾ ਨੇ ਭਰੇ ਮਨ ਦੇ ਨਾਲ ਦੱਸਿਆ ਕਿ ਉਹਨਾਂ ਦਾ ਲੜਕਾ ਪਿਛਲੇ ਕੁਝ ਸਮੇਂ ਤੋਂ ਨਸ਼ੇ ਦਾ ਆਦੀ ਸੀ। Bathroom ਦੇ ਵਿੱਚ ਗਿਆ ਤੇ ਜਦ ਕਾਫੀ ਟਾਈਮ ਬਾਹਰ ਨਾ ਆਇਆ ਤੇ Bathroom 'ਚ ਜਾ ਕੇ ਵੇਖਿਆ ਤਾਂ ਉਸਨੇ ਨਸ਼ੇ ਦਾ ਟੀਕਾ ਲਾਇਆ ਹੋਇਆ ਸੀ। ਹਸਪਤਾਲ ਲਿਆਂਦਾ ਗਿਆ ਤਾਂ ਉੱਥੇ ਉਸਦੀ ਮੌਤ ਹੋ ਗਈ। ਹਾਲਾਂਕਿ ਦੱਸਿਆ ਵੀ ਜਾ ਰਿਹਾ ਕਿ ਇਸੇ ਨੌਜਵਾਨ ਦੀ ਮਾਤਾ ਨੇ ਕੁਝ ਸਮੇਂ ਪਹਿਲਾਂ ਨਸ਼ਾ ਵੇਚਣ ਵਾਲਿਆਂ ਦੇ ਨਾਂ ਵੀ ਦੱਸੇ ਸਨ ਤੇ ਇਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਸੀ। ਤੇ ਪਿਤਾ ਦਾ ਇਹ ਕਹਿਣਾ ਹੈ ਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਨਸ਼ੇ ਰੂਪੀ ਇਸ ਦੈਂਤ ਨੂੰ ਖਤਮ ਕੀਤਾ ਜਾਵੇ ਤਾਂ ਜੋ ਕਿਸੇ ਹੋਰ ਘਰ ਦਾ ਚਿਰਾਗ ਨਾ ਬੁਝੇ। ਦੱਸਦੇ ਕਿ ਮ੍ਰਿਤਕ ਆਪਣੇ ਪਿੱਛੇ ਮਾਤਾ ਪਿਤਾ ਤੇ ਛੋਟਾ ਭਰਾ ਛੱਡ ਗਿਆ ਤੇ ਉਧਰ ਪਿੰਡ ਦੇ ਵਿੱਚ ਮਾਤਮ ਪਸਰ ਗਿਆ।
ਮੁੰਡਾ ਇਹ ਕੁਝ ਸਮੇਂ ਤੋਂ ਨਸ਼ਾ ਕਰਦਾ ਸੀਗਾ ਤੇ ਅੱਜ ਉਹਦੀ ਡੈਥ ਹੋ ਗਈ ਹੈ।
ਕੀ ਲੱਗਦਾ ਕਿ ਤੁਹਾਡਾ ਰਿਸ਼ਤੇ
ਦੋਤਾ ਹੈ ਮੇਰਾ ਜੀ।
ਕੀ ਗੱਲਬਾਤ ਕੀ ਹੋਈ ਇਹਨੂੰ?
ਗੱਲਬਾਤ ਕੋਹ ਨੇ, ਨਸ਼ਾ ਕਰਦਾ ਸੀਗਾ ਤੇ ਨਸ਼ਾ ਹੀ ਲੱਗ ਗਿਆ ਜ਼ਿਆਦਾ।
ਤੇ ਕਿਵੇਂ ਕਿਵੇਂ ਡੈਥ ਕਿਵੇਂ ਹੋਈ ਹੈ?
ਟੀਕਾ ਲਾਇਆ ਉਹਨੇ, ਟੀਕੇ ਦੇ ਨਾਲ ਡੈਥ ਹੋ ਗਈ।
ਹੋਰ ਕੀ ਮੰਗ ਕਰੋਗੇ ਪ੍ਰਸ਼ਾਸਨ ਤੋਂ ਹੁਣ ਕਿ ਜਿਵੇਂ ਕਿ ਤੁਹਾਡੇ ਨੌਜਵਾਨ ਦੋਤੇ ਦੀ ਮੌਤ ਹੋ ਗਈ, ਕੀ ਮੰਗ ਕਰੋਗੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਕੀ ਮੰਗ ਸਕਦੇ ਆ? ਵੇਖੋ ਜੇ ਅਸੀਂ ਕੀ ਕੀ ਮੰਗਣਾ ਉਹਨਾਂ ਤੋਂ ਹੈ ਜੋ।
ਕਿਵੇਂ ਵੇਖਦੇ ਜਿਵੇਂ ਕਿ ਨਿਤ ਦਿਨ ਨੌਜਵਾਨ ਪੁੱਤ ਮਾਪਿਆਂ ਦੇ ਤੁਰ ਰਹੇ ਆ?
ਹਾਂਜੀ, ਹਾਂ, ਕੋਈ ਜੋ ਕੋਈ ਸਹਾਇਤਾ ਦੇ ਸਕਦੇ ਦੇ ਦੇਣਗੇ। ਮੰਗ ਇਹੋ ਆ ਜੀ, ਉਹ ਸਾਡੇ ਨਾਲ ਤੇ ਇਹ ਕੰਮ ਹੋ ਗਿਆ ਵਾ, ਹੋਰ ਤੇ ਗਰੀਬ ਬੰਦੇ ਨਾਲ ਨਾ ਹੋਵੇ, ਤੇ ਇਹ ਮੰਗ ਹੈ ਸਾਡੀ। ਹਾਂਜੀ, ਨਸ਼ਾ ਬੰਦ ਹੋਣਾ ਚਾਹੀਦਾ ਜੀ।
ਕੀ ਨਾਮ ਹੈ ਤੁਹਾਡਾ?
ਸਤਨਾਮ ਸਿੰਘ।
ਤੇ ਕੀ ਗੱਲਬਾਤ ਹੋਈ ਆ ਮੁੰਡੇ ਨਾਲ?
ਇਹ ਟੀਕਾ ਲਾ ਲਿਆ ਜੀ।
ਤੇ ਕੀ ਲੱਗਦਾ ਸੀ ਰਿਸ਼ਤੇ ਤੁਹਾਡਾ?
ਮੇਰਾ ਬੇਟਾ ਸੀ।
ਕੀ ਗੱਲਬਾਤ ਕੀ ਹੋਈ ਇਹਨੂੰ?
ਟੀਕਾ ਲਾਇਆ, ਨਹੀਂ ਤੇ ਇਨਸਾਫ ਮੰਗਦੇ, ਸਾਡੇ ਨਾਲ ਜੋ ਹੋ ਗਿਆ ਭਾਣਾ ਵਰਤ ਗਿਆ, ਕਿ ਗਾਂਹ ਕਿਸੇ ਦਾ ਧੀ ਪੁੱਤ ਬਾਜੇ, ਕਿ ਨਸ਼ਾ ਬੰਦ ਹੋਣਾ ਚਾਹੀਦਾ। ਪ੍ਰਸ਼ਾਸਨ ਤੋਂ ਇਹੋ ਮੰਗ ਮੰਗਦੇ ਆ।
ਇਹ ਕਿੰਨੇ ਕੁ ਸਮੇਂ ਤੋਂ ਲੱਗਦਾ ਇਹ ਚੀਜ਼ਾਂ?
ਇਹਨੂੰ ਹੋ ਗਏ ਤਿੰਨ ਚਾਰ ਸਾਲ ਹੋ ਗਏ ਆ। ਨਸ਼ਾ ਬਹੁਤ ਜ਼ਿਆਦਾ ਬੰਦ ਹੋਣ ਨਹੀਂ ਡਿਆ ਤੇ ਧੀਆਂ ਪੁੱਤ ਤੁਰਦੇ ਜਾਂਦੇ ਲੋਕਾਂ ਦੇ। ਨਹੀਂ ਤੇ ਇਹੋ ਮੰਗ ਮੰਗਦੇ ਕਿ ਗਾਂਹ ਸਾਡੇ ਨਾਲ ਹੋ ਗਈ ਆ, ਗਾਂਹ ਹੋਰ ਨਾ ਕਿਸੇ ਨਾ ਹੋਵੇ।
ਤੁਹਾਡੀ ਪਿੱਛੇ ਤੇ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਜਿਸ ਵਿੱਚ ਤੁਹਾਡੀ ਪਤਨੀ ਨੇ ਕਾਫੀ ਜਿਹੜਾ ਵਾ ਕਿਹਾ ਸੀਗਾ ਕਿ ਆਹ ਵੀ ਘਰ ਵੇਚਦਾ ਵਾ, ਆਹ ਵੀ ਵੇਚਦਾ ਵਾ ਤੇ ਨਸ਼ੇ ਨੂੰ ਬੰਦ ਕਰੋ। ਉਦੋਂ ਵੀ ਕਾਫੀ ਤੁਹਾਡੇ ਪਤਨੀ ਵੱਲੋਂ ਜਿਹੜਾ ਵਾ ਸਰਕਾਰ ਤੋਂ ਮੰਗ ਕੀਤੀ ਗਈ ਸੀ। ਕੀ ਕਹਿਣਾ ਚਾਹੋਗੇ, ਉਦੋਂ ਤੋਂ ਲੈ ਕੇ ਹੁਣ ਤੱਕ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ?
ਕੀਤੀ ਜੇ ਖੜਦੇ ਆ ਤੇ ਛੱਡ ਦਿੰਦੇ ਆ, ਤੇ ਉਦੋਂ ਆਪਣੇ ਤੇ ਸਗੋਂ ਜ਼ਿਆਦਾ ਐਕਸ਼ਨ ਆਇਆ ਸੀ। ਤੇ ਅਸੀਂ ਤੇ ਇਹੋ ਉਦੋਂ ਵੀ ਵੀਡੀਓ ਪਾਈ ਸੀ, ਬੰਦ ਹੋਣਾ ਚਾਹੀਦਾ, ਪਰ ਨਹੀਂ ਬੰਦ ਨਹੀਂ ਹੋਣ ਡਿਆ ਜੀ। ਨਹੀਂ ਇਹਨੇ ਜਾ ਕਰ ਖੜਨਾ ਹੋ ਗਈ, ਅਗਾਂਹ ਕਿਸੇ ਦਾ ਧੀ ਪੁੱਤ ਬਾਜੇ।
ਬਾਪੂ ਜੀ, ਕੀ ਨਾਂ ਤੁਹਾਡਾ?
ਰੂੜ ਤੋਂ।
ਹਾਂਜੀ, ਕੀ ਗੱਲਬਾਤ ਹੋਈ ਹੈ ਮੁੰਡੇ ਨਾਲ?
ਮੁੰਡੇ ਨੇ ਟੀਕਾ ਲਾ ਲਿਆ।
ਅਹ ਤੇ ਹੁਣ ਕੀ ਮੰਗ ਕਰਨੀ ਚਾਹੋਗੇ ਪ੍ਰਸ਼ਾਸਨ ਤੋਂ?
ਇਹ ਨ- ਨਸ਼ਾ ਹਟਣਾ ਚਾਹੀਦਾ।
ਤੇ ਕਿੰਨੇ ਕੁ ਸਮੇਂ ਤੋਂ ਲਾਉਂਦਾ ਹੈ ਨਸ਼ਾ ਇਹ?
ਹੈ?
ਨਸ਼ਾ ਕਦੋਂ ਦਾ ਕਰ ਰਿਹਾ ਸੀ ਇਹ?
ਇਹ ਇਹ ਇਹ- ਇਹਨੂੰ ਹੋ ਗਿਆ ਸਾਲ ਕੁ ਦਾ।